ਸਰ, ਸਾਡੇ ਪਿਛਲੇ ਦਿਨੀ ਇੱਕ ਇੱਥੇ ਅ, ਮੰਦਭਾਗੀ ਘਟਨਾ ਵਾਪਰੀ ਸੀ ਹਰਮਨਦੀਪ ਅਰੋੜਾ ਦੀ। ਉਹਦੇ ਸਬੰਧ ਵਿੱਚ ਅਸੀਂ ਅੱਜ ਸਿਵਲ ਸਰਜਨ ਸਾਹਿਬ ਨੂੰ ਯਾਦ ਪੱਤਰ ਦਿੱਤਾ, ਜਿਹਦੇ ਵਿੱਚ ਅਸੀਂ ਉਹਨੂੰ ਯਾਦ ਕਰਾਇਆ ਹੈਗਾ ਵੀ ਮਨਦੀਪ ਕੌਰ ਘੰਗੂਰਾ ਦੇ ਜਿਹੜੇ ਆਰਜੀ ਆਰਡਰ ਹੋਏ ਆ, ਸੰਘਰਸ਼ ਕਮੇਟੀ ਨੇ ਅੱਜ ਬੇਨਤੀ ਕੀਤੀ ਆ ਵੀ ਜਿਹੜੇ ਆਰਜੀ ਆਰਡਰ ਹੈਗੇ ਉਹਨੂੰ ਪ੍ਰਬੰਧਕੀ ਆਧਾਰ ਤੇ ਆਰਡਰਾਂ ਨੂੰ ਕੀਤਾ ਜਾਵੇ ਜਿੱਥੇ ਵੀ ਹੈਗੇ ਆ। ਤੇ ਦੂਸਰੀ ਸਾਡੀ ਮੰਗ ਇਹ ਸੀ, ਜਿਹੜਾ ਹਰਮਨਦੀਪ ਅਰੋੜਾ ਪੀੜਤ ਮੁੰਡਾ ਹੈਗਾ ਕੋਟਕਪੂਰੇ ਤੋਂ, ਉਹ ਸਿਰਫ ਦਸ ਪੰਦਰਾਂ ਹਜ਼ਾਰ ਤੇ ਕੰਟਰੈਕਚੁਅਲ ਆ, ਜਿਹਦੀ ਬਦਲੀ ਇਹਨਾਂ ਨੇ ਅ, ਮਲੇਰਕੋਟਲਾ ਦੀ ਕੀਤੀ ਹੈਗੀ ਆ, ਜੋ ਪਹੁੰਚ ਤੋਂ ਦੂਰ ਵੀ ਆ ਔਰ ਇਹਦੇ ਉਹਦੇ ਘਰੇ ਵੀ ਥੋੜ੍ਹੇ ਜਿਹੇ ਹਾਲਾਤ ਮਾੜੇ ਆ ਔਰ ਉਹਦਾ ਫਾਦਰ ਵੀ ਜਿਹੜਾ ਹੈਗਾ ਉਹ ਵੀ ਬੈੱਡ ਰੈਸਟ ਤੇ ਹੈਗਾ। ਇਸ ਕਰਕੇ ਇਹਨਾਂ ਹਾਲਾਤਾਂ 'ਚ ਇੰਨੀ ਦੂਰ ਡਿਊਟੀ ਕਰਨੀ ਉਹਦੇ ਵੱਸ ਦੀ ਗੱਲ ਨਹੀਂ ਹੈਗੀ। ਵੈਸੇ ਵੀ ਸਰਕਾਰ ਦੀਆਂ ਪਾਲਿਸੀਆਂ ਹੈਗੀਆਂ ਵੀ ਜਿਹੜੇ ਕੱਚੇ ਮੁਲਾਜ਼ਮ ਪੱਕੇ ਕਰਨੇ ਆ, ਤੇ ਉਹਦੇ ਆਧਾਰ ਦੇ ਵਿੱਚ ਵੀ ਉਹ ਮੁੰਡਾ ਆਉਂਦਾ ਹੈਗਾ। ਅਸੀਂ ਬੇਨਤੀ ਕਰਦੇ ਹਾਂ ਵੀ ਪਹਿਲ ਦੇ ਆਧਾਰ ਤੇ ਉਹ ਲੜਕੇ ਦੀ ਜਿਹੜੀ ਬਦਲੀ ਆ ਫਰੀਦਕੋਟ ਵਾਪਸ ਕੀਤੀ ਜਾਵੇ, ਉਹਦੀ ਬਦਲੀ ਰੱਦ ਕੀਤੀ ਜਾਵੇ। ਇਸ ਚੀਜ਼ ਦਾ ਭਰੋਸਾ ਸਾਨੂੰ ਅ, ਜਨਾਬ ਨੇ ਦਵਾਇਆ ਹੈਗਾ। ਉਸ ਭਰੋਸੇ ਦੇ ਸੰਘਰਸ਼ ਕਮੇਟੀ ਨੇ ਅੱਜ ਉਹਨਾਂ ਨੂੰ ਇੱਕ ਯਾਦ ਪੱਤਰ ਸੌਂਪਿਆ ਹੈਗਾ ਔਰ ਸਾਨੂੰ ਸਾਰੀ ਕਮੇਟੀ ਨੂੰ ਇਹ ਪੂਰਨ ਭਰੋਸਾ ਹੈਗਾ ਵੀ ਸਾਡੀਆਂ ਜਿਹੜੀਆਂ ਮਨਦੀਪ ਕੌਰ ਘੰਗੂਰਾ ਦੇ ਜਿਹੜੇ ਆਰਡਰ ਹੈਗੇ ਉਹ ਪੱਕੇ ਆਰਡਰ, ਯਾਨੀ ਕਿ ਪ੍ਰਬੰਧਕੀ ਆਰਡਰ, ਔਰ ਹਰਮਨਦੀਪ ਦੀ ਜਿਹੜੀ ਬਦਲੀ ਹੈਗੀ ਆ ਉਹ ਫਰੀਦਕੋਟ ਵਾਪਸ ਕੀਤੀ ਜਾਊਗੀ।